ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਆਏ ਵੇ ਤੇ ਮੋਟਰ ਪਰ, ਮੈਂ ਕਿਹਾ ਅੱਜ ਕੱਲ੍ਹ ਰੇਹ ਪਾ ਕੇ ਤੇ ਵੀ ਅੱਜ ਮੋਟਰ ਚਲਾ ਦਈਏ, ਕਣਕ ਨੂੰ ਪਾਣੀ ਲਾ ਦਈਏ, ਪਰ ਲਾਈਟ 10:30 ਵਜੇ ਆਉਣੀ ਆ। ਮੈਂ ਚਲੋ 9 ਵਜੇ ਤੇ 9:15 ਇੰਨੇ ਆਟੋਮੈਟਿਕ ਲਾ ਦਈਏ, ਆਟੋਮੈਟਿਕ ਲਾ ਕੇ ਚਲੇ ਜਾਈਏ। ਜਦ ਲਾਈਟ ਆਊਗੀ ਚੱਲ ਪਊਗੀ। ਮਾੜਾ ਜਿਹਾ ਰੋਪੜ ਜਾ ਕੇ ਆਉਣਾ ਤਾਂ, ਮੋਟਰਸਾਈਕਲ ਦਿਖਾ ਕੇ ਆਉਣਾ ਤਾਂ। ਮੈਂ ਤਾਂ ਗੌਰ ਹੀ ਨਹੀਂ ਤੀ ਕਰੀ, ਕਈ ਜਣਿਆਂ ਨੇ ਮੈਨੂੰ ਕਿਹਾ ਵੀ ਇਹਨੂੰ ਦਿਖਾ ਕੇ ਆ ਵੀ ਕੋਈ ਨੁਕਸ ਆ ਇਹ 'ਚ। ਵੀ ਜਿੱਕਣ ਆਪਾਂ ਹੁਣ ਮੋਟਰਸਾਈਕਲ ਸਟਾਰਟ ਕਰਦੇ ਆ, ਜਿਹੜੀ ਆਹ ਲਾਈਟ ਆ, ਇਹ ਜੇ ਸਟਾਰਟ ਹੋਏ ਤੇ ਵੀ ਇੱਕਣੀ ਬਲੀ ਜਾਂਦੀ ਆ, ਚਲਾਏ ਤੇ ਵੀ ਬਲੀ ਜਾਂਦੀ ਆ। ਉਹ ਕਹਿੰਦੇ ਵੀ ਇਹ ਬੰਦ ਹੋਣੀ ਚਾਹੀਦੀ ਆ। ਵੀ ਹੁਣ ਸੈਂਸਰ ਸਿਸਟਮ ਆ ਗਿਆ, ਕਹਿੰਦਾ ਕਿਤੇ ਪਾਣੀ ਲੱਗ ਗਿਆ ਤਾਂ ਲਾਈਟ ਬਲੀ ਜਾਂਦੀ ਆ, ਜੇ ਕਿਤੇ ਕੋਈ ਨੁਕਸ ਪੈ ਗਿਆ ਤਾਂ ਤਾਂ ਬਲਣੀ ਓ ਬਲਣੀ ਆ, ਵੀ ਹਰੇਕ ਗੱਲ ਪਰੇ ਲਾਈਟ ਬਲੀ ਜਾਂਦੀ ਆ। ਮੈਂ ਕਿਹਾ ਚੱਲ ਕੋਈ ਨਹੀਂ, 10 ਮਿੰਟ ਲੱਗਣੇ ਆ, ਏਜੰਸੀ 8 ਕੁ ਕਿਲੋਮੀਟਰ ਆਪਾਂ ਤੇ 7 ਰੋਪੜ, ਇੰਨੀ ਕੁ ਦੂਰੇ ਆ। ਮੈਂ ਵੀ ਚਲੋ ਜਾ ਕੇ ਦਿਖਾ ਆਉਂਦਾ, ਨਾਲੇ ਪੁੱਛ ਆਉਂਦਾ ਵੀ ਭਾਈ ਕੋਈ ਖਤਰੇ ਵਾਲੀ ਗੱਲ ਆ, ਕਾਹਦੇ ਵਾਲੀ ਆ, ਕਿਆ ਸਿਸਟਮ ਆ, ਕਿਆ ਨਹੀਂ, ਦੱਸੂਗਾ ਹੀ ਕੁਛ। ਮੈਂ ਤਾਂ ਗੌਰ ਹੀ ਨਹੀਂ ਕਰੀ, ਕਈ ਦਿਨ ਹੋ ਗਏ ਮੈਨੂੰ ਲੱਗਦੀ ਜਿੱਦਣ ਮੈਂ ਸਰਵਿਸ ਕਰਾ ਕੇ ਲਿਆਇਆ, ਉਹਨਾਂ ਨੇ ਜਦ ਧੋਤਾ ਏ, ਉਹਤੇ ਬਾਅਦ ਇਹਨੂੰ ਪਾਣੀ ਪੂਣੀ ਲੱਗਿਆ ਪ੍ਰੈਸ਼ਰ ਗੱਲ, ਕਿਉਂਕਿ ਸੈਂਸਰ ਸਿਸਟਮ ਆ, ਜੇ ਕਿਤੇ ਮਾੜਾ ਜਿਹਾ ਪਾਣੀ ਲੱਗ ਗਿਆ ਤਾਂ ਬਲਣ ਲੱਗ ਜਾਂਦੀ ਆ। ਸ਼ੱਕ ਤਾਂ ਇਹੀ ਆ, ਬਾਕੀ ਮੈਂ ਚੱਲ ਦਿਖਾਉਣੇ 'ਚ ਕੋਈ ਹਰਜ ਨਹੀਂ। ਨਾਲੇ ਮਾੜਾ ਜਿਹਾ ਰੋਪੜ ਕੰਮ ਤਾਂ ਇੱਕ, ਮੈਂ ਕਿਹਾ ਏਜੰਸੀ 'ਚ 2 ਮਿੰਟ ਲੱਗਣੇ ਆ, ਨਾਲੇ ਦਿਖਾ ਆਊਂਗਾ, ਨਾਲੇ ਜਾ ਆਊਂਗਾ। 10:30 ਵਜੇ ਲਾਈਟ ਆਉਣੀ, ਇੰਨੇ ਨੂੰ ਮੁੜ ਆਉਣਾ। 9 ਵਜੇ ਆ ਜੇ, 10-15 ਮਿੰਟ ਜਾਣ ਨੂੰ, 10-15 ਮਿੰਟ ਆਉਣ ਨੂੰ। ਨੱਕੇ ਨੁੱਕੇ ਖੋਲ੍ਹੇ ਵੀ ਆ, ਆਟੋਮੈਟਿਕ ਲਾ ਕੇ ਚੱਲ ਮਾਰ ਆਉਂਦੇ ਆ ਜੀ ਰੋਪੜ ਗੇੜਾ, ਤੇ ਦੇਖਦੇ ਆ ਕਿਆ ਕਹਿੰਦੇ ਆ ਉਹ। ਕਣਕ ਤਾਂ ਹੁਣ ਲੱਗ ਗਈ ਨਿਕਲਣ ਬਾਹਰ ਐਨ। ਇੱਧਰ ਨੂੰ ਦਿਖਦੀ ਆ ਸੂਰਜ ਦੀ ਲੋਚ ਨੂੰ, ਇੱਧਰ ਨੂੰ ਦਿਖਦੀ ਆ, ਆਏਂ ਆ ਵੀ ਇੱਧਰ ਨੂੰ ਆਏਂ ਆ ਵੀ ਜੰਮੀ ਹੋਣੀ। ਚਲੋ ਚੱਲੀਏ, ਮਾਰ ਆਈਏ ਗੇੜਾ ਮੋਟਰ ਪਰ। ਨਾ ਮੋਟਰ ਪਰ ਤਾਂ ਆਏ ਵੀ ਇਹ ਹੋਰੀ ਰੋਪੜ, ਜਿੰਨੇ ਨੂੰ ਲਾਈਟ ਆਉਣੀ ਆ। ਉਧਰ ਭੋਲੂ ਬਾਈ ਨੇ ਲਸਣ ਗੁੱਡ ਗੁੱਡ ਕੇ ਉਹਦੀ ਜਾਨ ਨੂੰ ਬਣਾਈ ਪਈ ਆ, ਹਟਦਾ ਹੀ ਨਹੀਂ ਹੈਗਾ। ਕਹਿੰਦਾ ਐਤਕੀਂ ਗੁੱਡ ਗੁੱਡ ਕੇ ਹੀ ਕਰ ਦੇਣਾ ਇਹ। ਜਦ ਦੇਖ ਜਦ ਗੁੱਡਦੇ ਦਾ ਗੁੱਡਦਾ, ਇਹ ਨਹੀਂ ਦਮ ਲੈਂਦਾ ਐਤਕੀਂ। ਚਲੋ ਚੰਗਾ, ਆਏਂ ਤਾਂ ਗੜਾਈ ਤਾਂ ਹੱਸਦਾ ਬੈਠਾ। ਆਹ ਲਾ ਕੇ ਕਹਿੰਦੇ ਅਪਡੇਟ ਕਰਨਾ। ਚਲੋ ਦੇਖਦੇ ਆ ਕਿਆ ਸਿਸਟਮ ਹੈ ਕਿਆ ਨਹੀਂ। ਕੋਲ ਤਾਂ ਇਹ ਹਜੇ ਵੀ ਗਿਆ ਨਹੀਂ, ਆ ਗਿਆ ਬਸ। ਡਿਜੀਟਲ ਜ਼ਮਾਨਾ ਆ ਗਿਆ ਹੁਣ। ਲੈ।
ਹੋ ਗਿਆ ਗਾਇਬ। ਲਓ ਜੀ, ਸਰਵਾ ਕੇ ਆ ਗਏ ਰੋਪੜ ਤੇ। ਮਿੰਟ 2 ਨਹੀਂ ਲਾਏ ਉਹਨਾਂ ਨੇ, 2 ਮਿੰਟ। ਇੱਥੇ ਨੂੰ ਮਸ਼ੀਨ ਲਾਈ, ਕਹਿੰਦੇ ਅਪਡੇਟ ਹੋ ਗਿਆ। ਫੋਨ ਪਰ ਪੰਜ ਸੱਤ ਮਾਰੀਆਂ ਉਂਗਲੀਆਂ ਫੋਨ ਪਰ, ਯੈਸ ਜੋ ਨੋ ਜੀ ਕਰੇ, ਪਤਾ ਨਹੀਂ ਕਿਆ ਸਿਸਟਮ ਕਿਆ ਨਹੀਂ। ਕਹਿੰਦੇ ਲਓ ਜੀ, ਸੌਫਟਵੇਅਰ ਅਪਡੇਟ ਹੋ ਗਿਆ, ਵੀ ਸੌਫਟਵੇਅਰ ਹੋਣੇ ਵਾਲਾ ਤਾਂ ਕੋਈ ਇਹਦਾ। ਆ ਪੰਗੇ ਆ ਹੁਣ ਜਿਹੜਾ ਡਿਜੀਟਲ ਆ ਗਿਆ ਸਾਰਾ ਕੁਝ, ਕਿਉਂਕਿ ਅਪਡੇਟ ਤਾਂ ਹੀ ਹੋਣਾ ਤਾਂ ਜੇ ਮਸ਼ੀਨ ਲਾਈ ਉਹਨਾਂ ਨੇ। ਸੈਂਸਰ ਸਿਸਟਮ ਦਾ ਇੰਨਾ ਆ ਗਿਆ। ਚਲੋ ਮੈਂ ਠੀਕ ਆ ਭਾਈ। ਕਹਿੰਦੇ ਸਾਰਾ ਕੁਝ ਦੱਸੂਗਾ ਵੀ ਸਰਵਿਸ ਹੋਣੇ ਵਾਲੀ ਆ, ਕਿਆ ਹੋਣੇ ਵਾਲਾ। ਕਹਿੰਦੇ ਇਹਨੇ ਨਿਸ਼ਾਨ ਨੇ ਦੱਸਦੇ ਕਰਨਾ, ਜੇ ਨਿਸ਼ਾਨ ਆ ਗਿਆ ਦੁਬਾਰਾ ਆ ਜਿਓ ਜੀ। ਮੈਂ ਬਸ ਵੀ ਤਾਂ ਤੁਹਾਡੇ ਕੋਲ ਘੁੰਮਦੇ ਰਹੂੰਗੇ। ਪਹਿਲਾਂ ਮੋਟਰਸਾਈਕਲ ਹੁੰਦਾ ਤਾਂ ਮੈਂ ਕਿਹਾ 10-10 ਹਜ਼ਾਰ ਕਿਲੋਮੀਟਰ ਚਲਾ ਕੇ ਸਰਵਿਸ ਕਰਾਉਂਦੇ ਤੇ। ਇਹਨੇ ਤਾਂ ਮੈਂ ਥੋੜਾ 3000 ਬਾਅਦ ਫਿਰ ਸੂਈ ਜੀ ਦਿਖਾਉਣ ਲੱਗ ਜੇ ਕਰਨਾ ਨਿਸ਼ਾਨ ਜਾਂ ਵੀ ਆ ਜਾਓ ਸਰਵਿਸ ਕਰਾ ਲਓ। ਚਲੋ ਬਾਕੀ ਲਾਈਟ ਵੀ ਆ ਗਈ, ਆਟੋਮੈਟਿਕ ਲਾ ਕੇ ਗਏ ਵੇ ਤੇ। ਦੇਖਦੇ ਆ ਕਿੰਨਾ ਕੁ ਭਰਤਾ ਉਧਰ ਜਾ ਕੇ। ਹਜੇ ਤਾਂ ਚੱਲੀ ਨੂੰ 10 ਕੁ ਮਿੰਟ ਹੋਏ ਆ। ਬਾਕੀ 21-22 ਦਿਨ ਦੀ ਹੋ ਗਈ ਤੀ, ਮੈਂ ਚੱਲ ਪਾਣੀ ਲਾ ਦਈਏ, ਹੁਣ ਤਾਂ ਮੰਗਦੀ ਆ, ਕਿਉਂਕਿ ਬੂਟਿਆਂ ਕਰਕੇ ਜ਼ਿਆਦਾ ਸੋਕਾ ਹੋ ਜਾਂਦਾ। ਬੂਟਿਆਂ ਦੀ ਜੜਾਂ ਵਿੱਚ ਥੋੜਾ ਜਿਹਾ ਜ਼ਿਆਦਾ ਸੁੱਕਿਆ ਵਾ, ਗੱਭੇ ਠੀਕ ਆ। ਉਹਨਾਂ ਦੇ ਜੜਾਂ ਦੇ ਨਾਲ ਨਾਲ ਥੋੜਾ ਜਿਹਾ ਸੋਕਾ ਏ, ਕਿਉਂਕਿ ਪਾਣੀ ਖਿੱਚਦੇ ਆ ਬੂਟੇ, ਫੇਰ ਵੀ ਫਰਕ ਤਾਂ ਰਹਿੰਦਾ ਹੀ ਹੈ ਜੀ ਦਰਖਤਾਂ ਦਾ। ਚਲੋ ਦੇਖੀਏ ਪਾਣੀ ਜਾ ਕੇ ਉਧਰ, ਇਹਦਾ ਨੱਕਾ ਉਧਰਲੀ ਸਾਈਡ ਤੇ ਆ। ਲਓ ਜੀ, ਤਿੰਨ ਕਿਆਰੇ ਭਰ ਚੱਲੇ। ਪਾਣੀ ਥੋੜਾ ਜਿਹਾ ਉਧਰ ਗੰਨੇ 'ਚ ਟੁੱਟ ਗਿਆ ਤਾਂ ਇਹਦੇ ਕਰਕੇ ਟਾਈਮ ਲੱਗ ਗਿਆ, ਨਹੀਂ ਤਿੰਨ ਕਿਆਰੇ ਕੱਦੇ ਭਰ ਜਾਣੇ ਤੇ। ਚੱਲ ਕੋਈ ਨਹੀਂ, 10 ਮਿੰਟ ਹੋਰ ਲੱਗ ਜੂਗੇ, ਭਰ ਜਾਣਾ ਇਹਨੂੰ ਵਧੀਆ। ਪੁੱਜ ਚੱਲਿਆ ਸਿਰੇ ਬਸ, 10-10 ਮਿੰਟ ਦਾ ਕੰਮ ਹੋਰ ਆ। ਇੰਨੇ ਨੂੰ ਡੌਲ ਵੀ ਟੁੱਟਣੇ ਵਾਲੀ, ਉਹ ਉੱਥੇ ਨੱਕਾ, ਜਿੰਨੇ ਨੂੰ ਇਹਨੇ ਸਿਰੇ ਪੁੱਜਣਾ, ਇੰਨੇ ਨੂੰ ਚੱਲ। ਉਹ ਰਹਿ ਗਿਆ ਪਰਲਾ ਕਿਆਰਾ ਥੋੜਾ ਜਿਹਾ, ਆ ਦੋ ਕਿਆਰਿਆਂ 'ਚ ਤਾਂ ਸਿਰੇ ਪੁੱਜ ਗਿਆ ਨਾ। ਪਹੁੰਚ ਗਿਆ, ਪੱਤਾ ਹੀ ਪੱਤਾ ਦਿਖਦਾ ਇੱਧਰ ਤਾਂ ਸਿਰੇ। ਰਹਿ ਗਈ ਆ ਕਿਆਰਾ ਥੋੜਾ ਥੋੜਾ।
ਹਾਂ, ਫੋਨ ਕਰੀ ਜਾਂਦਾ, ਬੀਜਤੀ, ਬੀਜਤੀ ਕਣਕ?
ਹਾਂ।
ਹੈਂ?
ਬੀਜਤੀ ਕਣਕ।
ਬੀਜਤੀ।
ਹੋਰ ਸੁਪਰ ਸੀਡਰ ਵਧੀਆ।
ਵਧੀਆ। ਲਾਈਨਾਂ ਪੂਰੀਆਂ ਆਉਣੀਆਂ ਚਾਹੀਦੀਆਂ।
ਲਾਈਨਾਂ ਪੂਰੀਆਂ ਆ ਗਈਆਂ, 7 ਜਾਂ 21, 22 ਫੁੱਟ ਭਰਾ ਮੇਰੀ ਲਾਈਨ।
ਬਸ ਠੀਕ ਆ।
ਅੱਧਾ ਅੱਧਾ ਫੁੱਟ ਦਾ ਫਰਕ ਪਿਆ ਸਾਰੀ।
ਮੈਂ ਰੋਪੜ ਗਿਆ ਪਤਾ ਜਦ ਤੇਰਾ ਫੋਨ ਆਇਆ।
ਤਾਂ ਹੀ ਤੈਨੂੰ ਮੈਂ ਕਹਿੰਦਾ ਆ ਜਾ, ਮੈਂ ਕਿਹਾ ਚਲੋ ਕਰ ਲੈਂਦੇ ਹਾਂ।
ਹੋਰ?
ਬਸ ਵਧੀਆ, ਠੀਕ ਆ। ਬਾਕੀ ਹੁਣ ਮੈਂ ਉਹਨੂੰ ਕਿਹਾ, ਮੈਂ ਕਿਹਾ ਮਾੜੇ ਮੋਟੇ ਜਿਹੇ ਬੂਟੇ ਜਿਹੇ ਛਾਂਗ ਦੇ ਹੇਠਾਂ ਤੇ, ਦੋ ਦੋ ਛਟੀ ਜਿਹੜੀ ਹੈਗੀ ਆ।
ਅੱਛਾ, ਅੱਛਾ।
ਨਾਲੇ ਮੈਂ ਕਿਹਾ ਉਹ ਦਾਣੇ ਜਿਹੇ ਰਲਾ ਤੇ।
ਲਾਈਨਾਂ 'ਚ?
ਮੈਂ ਤਾਂ ਉਹ 77 ਲੈ ਆਇਆ, ਤੇਰੇ ਵਾਲੀ 77 ਦੀ ਹੈ। ਕੈਂਪੀ ਤੇ।
677।
ਹਾਂ।
ਵਧੀਆ ਬੀਜ ਆ।
ਉਹ ਵੀ।
ਹਾਂ, ਸਾਰਾ ਹੀ ਉਹੀ ਆ, ਇੱਧਰ ਵੀ ਉਹੀ ਆ, ਵੀ ਇਹੀ ਆ।
ਆ ਵੀ ਉਹੀ ਆ।
ਹਾਂ।
ਬਸ ਠੀਕ।
ਮਾਰਾ ਸਾਰੀ ਇਹੀ ਬੀਜਿਆ ਬੂਟਿਆਂ 'ਚ।
ਉਹ ਪਹਿਲਾਂ ਮੈਨੂੰ ਗਿੱਲ ਦੀ ਸ਼ੱਕ ਤੀ, ਮੈਂ ਕਿਹਾ ਗਿੱਲ ਨਾ ਘੱਟ ਹੋਵੇ।
ਨਾ, ਨਾ, ਗਿੱਲ ਤਾਂ ਬਥੇਰੀ ਨਿਕਲ ਆਉਂਦੀ ਆ। ਜਿਹੜਾ ਤਵੀਆਂ ਕਾ ਬਾਤਾ ਨਾ, ਤਵੀਆਂ ਗੱਲ, ਉਹ ਗਿੱਲ ਕੱਢ ਦਿੰਦਾ।
ਹੈਂ? ਹਾਂ। ਹਾਂ।
ਜੇ ਇੱਕਣੀ ਬੀਜ, ਉਹ ਗਿੱਲ ਨਹੀਂ ਨਿਕਲਦੀ।
ਫਿਰ ਘੱਟ ਨਿਕਲਦੀ ਆ।
ਤਵੀਆਂ ਕੇ ਰਲਾਏ ਤੇ ਥੱਲੇ ਤੇ ਮਿੱਟੀ ਪੱਟ ਹੋ ਜਾਂਦੀ ਆ।
ਹਾਂ।
ਉੱਪਰ ਥੱਲੇ ਗਿੱਲ ਰਲ ਜਾਂਦੀ ਆ। ਆ ਦੇਖ ਲੈ ਕਿੰਨਾ ਫਰਕ ਆ, ਕਿੰਨੀ ਵਧੀਆ ਜੰਮੀ ਵੀ ਤਾਂ ਪਾਣੀ ਲਾਤਾ ਉੱਥੇ ਜੰਮੀ ਨਹੀਂ, ਦੇਖ ਲੈ।
ਹਾਂ, ਜੰਮੀ ਨਹੀਂ।
ਜਿੱਥੇ ਪਾਣੀ ਮਾੜਾ ਜਿਹਾ ਵੀ ਟੁੱਟ ਗਿਆ।
ਟੁੱਟ ਗਿਆ।
ਉਹ ਸਰੋਂ ਨੂੰ ਦੇਖ ਲੈ ਕਿੰਨਾ ਫਰਕ ਆ।
ਸਰੋਂ ਦਾ ਤੇ ਸ਼ੌਰੇ ਦਾ ਕਿੰਨਾ ਫਰਕ?
ਸ਼ੌਰੇ ਦਾ।
ਹੈਂ?
ਹਾਂ। ਤੂੜੀ ਦੀਆਂ ਟਰਾਲੀਆਂ ਜਾਣ ਲੱਗ ਗਈਆਂ, ਪਹਿਲਾਂ ਭਰ ਕੇ ਖੜਾਈਆਂ ਵੀਆਂ।
ਇਹਦੇ ਜੀ ਮੇਰੀ ਸਲਾਹ ਵੀ ਨਾ ਹੋਏ, ਗਾਹਾਂ ਕਣਕ ਵੱਢ ਕੇ 88 ਬੀਜ ਦੇਣਾ ਮੈਂ।
ਚੱਲ, ਉਹ ਤਾਂ ਦੇਖ ਲਈ, ਉਹਦਾ ਕਿੰਨਾ ਫਰਕ ਆ, ਸਰੋਂ ਦਾ ਦੇਖ ਲੈ।
ਬਹੁਤ ਫਰਕ ਹੈ।
ਪਰਲੀ ਸਰੋਂ ਦੇਖ ਲੈ ਕਿੰਨੀ ਕੰਮ ਦੀ ਆ।
ਹਾਂ।
ਇੱਧਰਲੀ ਦੇਖ ਲੈ।
ਜਿੱਥੇ ਧੁੱਪ ਪੈਂਦੀ ਹੈ।
ਜਿੱਥੇ ਛਾਵਾਂ ਏ, ਸਰੋਂ ਵੀ ਡਾਊਨ ਆ, ਕੱਖ ਵੀ ਆ।
ਹਾਂ। ਹਾਂ।
ਦੇਖ ਲੈ, ਉਧਰ ਕੱਖ ਵੀ ਨਹੀਂ ਹੈਗਾ, ਸਰੋਂ ਵੀ ਤਕੜੀ ਆ।
ਸਰੋਂ ਵੀ ਤਕੜੀ, ਬਹੁਤ ਫਰਕ ਹੈ।
ਤਾਂ ਹੀ ਤਾਂ ਕਹਿੰਦੇ ਵੀ ਬੂਟੇ ਸਾਰੇ 15 ਫੁੱਟੇ ਹਟਾ ਕੇ ਲਾਓ, ਚਾਹੇ ਆਪਣਾ ਵੀ ਖੇਤ ਹੈ ਯਾਰ।
ਹਾਂ।
ਉਹ ਹੁਣ ਆਹ ਤੇਰੇ ਚ 30 ਬੂਟੇ ਆ ਇਹ।
ਚਾਹੀਦਾ।
ਇਹ 30 ਬੂਟਿਆਂ ਨੇ 5 ਸਾਲ ਨੁਕਸਾਨ ਕਰਨਾ ਹੀ ਕਰਨਾ।
ਹਾਂ। ਉਹ ਚੱਲ ਕਿਆ ਕਹਿਣਾ, ਅਗਲੇ ਸਾਲ ਤਾਂ ਫਿਰ ਪਟਾ ਦੇਣੇ ਆ।
ਚਲੋ ਉਹ ਗੱਲ ਵੱਖਰੀ ਆ, ਤੇ ਪਟਾ ਦੇਣੇ 5 ਸਾਲ ਤੇ ਪਹਿਲਾਂ ਪਟਾ ਦੂ, ਸਾਲ 4 ਸਾਲ ਤਾਂ ਕਰਦੇ ਹੀ ਕਰਦੇ। ਮੇਰੇ ਨਹੀਂ ਹੈਗਾ, ਦੇਖ ਲੈ ਇੱਕ ਵਿੱਘਾ ਖਾ ਗਏ ਗੰਨੇ ਦਾ। ਉਹ ਪਰਲੇ ਪਾਸੇ।
ਤੇਰੇ ਜ਼ਿਆਦਾ ਖਾ ਸਕਦੇ।
ਉਹ ਕਰੇਗਾ ਤੇ ਇੱਕ ਨਹੀਂ ਮੇਰੇ ਆ, ਜਿਕਣੇ ਤੇਰੇ ਵੀ ਖਾ ਜਾਣਾ, ਦੇਖਦਾ ਜਾਈਂ ਤੂੰ, ਟੈਨਸ਼ਨ ਨਾ ਲੈ।
ਮੈਂ ਬੂਟੇ ਲਾਉਣੇ ਆ। ਬੂਟੇ ਲਾ ਦੇਣੇ ਮੈਂ।
ਬੂਟੇ ਵੀ ਦਬਾਉਂਦੇ ਆ ਇਹ।
ਫਿਰ ਆਏ ਆ, ਕਿੰਨੇ ਕੁ ਸਾਲ ਤੇ ਦਬਾ ਦੂੰਗੇ, ਕੋਈ ਫਰਕ ਨਹੀਂ।
ਹਾਂ।
ਉਹ ਹੋ ਜਾਊਗਾ, ਫਿਰ ਗਾਹਾਂ ਪਟਾਈ ਦੇਣਾ, ਚੌਥੇ ਸਾਲ ਤੇ ਉੱਤੇ ਹੋ ਜਾਣਗੇ।
ਚਲੋ, ਐਂ ਤਾਂ ਤਿੰਨ ਦੇ ਹੋ ਗਏ ਭਲਾ, ਉਹ ਮੈਂ ਗੱਲ ਕਰਦਾ।
ਤਿੰਨ ਦੇ ਹੋ ਗਏ।
ਵੀ ਹੇਠਲੀ ਸਾਈਡ ਦਬਾਉਂਦੀ ਦਬਾਉਂਦੇ ਆ, ਚਾਹੇ ਬੂਟੇ ਲਾ ਲਾ, ਚਾਹੇ। ਫਰਕ ਤਾਂ ਪੈਂਦਾ ਹੀ ਪੈਂਦਾ ਏ।
ਹੁਣ ਦੇਖ ਤਾਂ ਕਣਕ ਠੀਕ ਨਹੀਂ ਆ, ਰੇਹ ਦਾ ਪੂਰਾ ਪਿਆ ਵੀ ਦਾ ਫਰਕ ਕਿੰਨਾ।
ਕਣਕ ਬਹੁਤ ਵਧੀਆ ਜੰਮੀ ਵੀ ਆ, ਤਾਂ ਪਾਣੀ ਨੇ ਖਰਾਬ ਕਰਤੀ ਤੇਰੀ।
ਜਾ ਕੇ ਦੇਖ ਲੈ, ਉਧਰ ਵੀ ਇੱਕਣੀ ਹੈ।
ਆਹ ਤਾਂ ਪਾਣੀ ਨੇ ਖਰਾਬ ਕਰਤੀ ਥੋੜੀ ਜੀ।
ਹਾਂ।
ਬਰਸੀਨ ਨਹੀਂ ਲੋਟ ਆਇਆ।
ਬਰਸੀਨ ਵੀ ਲੋਟੇ ਬਥੇਰਾ ਹੋ ਜਾਣਾ, ਇਹ ਦੇਖੀ। ਬਹੁਤ।
ਊਂ ਛੱਦਾ ਪੈ ਗਿਆ, ਹੋ ਤਾਂ ਬਥੇਰਾ ਆਉਂਦਾ ਭਲਾ ਗਾਹਾਂ ਜਾ ਕੇ।
ਬਾਅਦ ਚ ਛਿੱਟਾ ਦੇ ਦਿੱਤਾ ਦੁਬਾਰਾ।
ਫੇਰ ਦੇ ਦਿੱਤਾ?
ਉਹ ਵੀ ਜੰਮਿਆ ਆ।
ਐਂ ਤਾਂ ਸਕੀਮੀ ਆ। ਭਰ ਚੱਲੇ ਵਾ ਕਿਆਰੇ।
ਪਾਣੀ ਲਾਇਆ ਨਾ, ਉੱਤੇ ਛਿੱਟਾ ਦੇ ਦਿੱਤਾ।
ਤਿੰਨ ਕਿਆਰਿਆਂ ਨੂੰ ਛੱਡਿਆ ਵਾ ਇਕੱਠਾ ਹੀ।
10 ਮਿੰਟ ਲੱਗਣੇ ਹੋਰ।
ਕਿਹਾ ਤਾਂ ਤੇਰਾ।
ਲੈ ਵੀ ਭਲਵਾਨ, ਕਿਆ ਹਾਲ ਆ?
ਸਤਿ ਸ਼੍ਰੀ ਅਕਾਲ ਜੀ।
ਭਰ ਗਿਆ ਫਿਰ?
ਭਰ ਨਹੀਂ ਦਾ ਹੁਣ।
ਭਰ ਤਾਂ ਇਹਨੇ ਕਿੱਦਾਂ ਜਾਣਾ ਤਾ? ਇਹ ਤਾਂ ਮੇਰੀ ਮਿਹਰਬਾਨੀ ਹੋ ਗਈ।
ਕਿਆ ਹੋ ਗਿਆ?
ਹੁਣ ਆਏਗਾ ਇੱਧਰ ਤਾਂ ਡੋਲ ਪਾਤੀ ਮੈਂ ਗੰਨੇ ਦੇ ਨਾਲ ਨਾਲ, ਵੀ ਤੁਪਕਾ ਨਾ ਚੋਵੇ।
ਪਰਾਂ ਨੂੰ।
ਪਰ ਆ ਪਾਈ ਨਹੀਂ, ਪਰ ਅੱਧਾ ਗੰਨਾ ਭਰ ਗਿਆ।
ਆਹ ਮੂੰਹ ਵੀ ਉੱਧਰ ਆ, ਉਹਦੇ ਕਰਕੇ।
ਮੂੰਹ ਵੀ ਉੱਧਰ ਹੀ ਆ, ਉਹਦੇ ਕਰਕੇ ਉੱਧਰ ਪਾਣੀ ਬਹੁਤ ਚੋਇਆ, ਤਾਂ ਹੀ ਤਾਂ ਇੰਨਾ ਟਾਈਮ ਲੱਗਿਆ, ਨਹੀਂ ਇੰਨਾ ਟਾਈਮ ਕਿੱਥੇ ਲੱਗਣਾ ਤਾ।
ਚੱਲ ਹਲ ਤਾਂ।
ਮੈਂ ਚੱਲ ਭਰ ਜਾਣਾ, ਹਜੇ ਹੈਗੀ ਲਾਈਟ।
ਇਹ ਵੀ ਗੰਨੇ 'ਚ ਜਾਣਾ ਤੇਰਾ।
ਆ ਵੀ ਆ ਇੱਕ ਡੋਲ ਟੁੱਟ ਗਈ ਗੰਨੇ ਦੇ ਵਿੱਚ। ਚੂਹਿਆਂ ਨੇ ਡੋਲੇ ਨਹੀਂ ਛੱਡੀ ਵੀ ਕਰੀਏ ਕਿਆ ਹੁਣ। ਹੁਣ ਇਹ ਸਾਫ਼ ਹੋ ਕੇ ਬਾਅਦ ਚ ਮਿੱਟੀ ਲੱਗੂਗੀ ਗੰਨੇ ਕਿਨੀ ਤੇ।
ਹਾਂ, ਗੰਨੇ ਕਿਨੀ ਤੇ ਕਿਆ, ਜਿਹੜੀ ਪੱਕੀ ਡੌਲ ਆ, ਉਹ 'ਚ ਤਾਂ ਚੂਹਾ ਹੈਗਾ ਹੀ ਹੈਗਾ।
ਤੇ ਹੁਣ ਪੱਕੀ ਡੌਲ ਆ ਸਾਰੀ ਉਹ।
ਉਹੀ ਕਹਿੰਦਾ ਵੀ ਪੱਕੀ ਡੌਲ 'ਚ ਚੂਹਾ ਹੈਗਾ।
ਉਹ ਤਾਂ ਹੀ ਮੈਂ ਹਟਾ ਕੇ ਪਾਈ ਵੀ ਡੌਲ ਉਹ ਗੱਬੇ ਵੀ ਤਾਂ।
ਨਾ ਤੂੰ ਵੱਢਣ ਜੋਗਾ ਡੌਲ।
ਹੁਣ ਜੇ ਮੈਂ ਉਹ ਡੌਲ ਉਦਣ ਨਾ ਪਾਉਂਦਾ ਉਦਣ, ਹੁਣ ਜੇ ਉੱਪਰਲੀ ਕਣਕ ਨੂੰ ਪਾਣੀ ਲਾਉਣ ਤੇ ਇਹਨੇ ਫੇਰ ਭਰ ਜਾਣਾ ਤਾ।
ਉਹ ਤਾਂ ਹੈ ਉਹ।
ਤਾਂ ਹੀ ਮੈਂ ਡੌਲ ਪਾਤੀ, ਹੁਣ ਜਿੱਕਣਾ ਮਰਜ਼ੀ ਉੱਪਰਲੀ ਕਣਕ ਭਰੀ ਜਾ, ਥੱਲੇ ਪਾਣੀ ਨਹੀਂ ਆਊਗਾ। ਆਦਾ ਪਾਣੀ ਰਹਿਣਾ ਨਹੀਂ ਸਵੇਰ ਤੱਕ।
ਸੁੱਕ ਜਾਂਦਾ, ਬੂਟਿਆਂ 'ਚ ਸੁੱਕ ਜਾਂਦਾ।
ਬੂਟੇ ਪਾਣੀ।
ਉਹ ਵੀ ਸੁੱਕ ਜਾਂਦਾ ਪਾਣੀ, ਸਾਡੇ ਵੀ ਖਤਮ ਆ ਦੇ।
ਬੂਟੇ ਫੇਰ ਵੀ ਜ਼ਿਆਦਾ ਘੜੀਸਦੇ ਆ।
ਉਦੋਂ ਦੁਨੀਆ ਵੀ ਖੜਦਾ ਨਹੀਂ ਪਾਣੀ।
ਗਰਮੈਸ਼ ਜ਼ਿਆਦਾ।
ਗਰਮੈਸ਼ ਵੀ ਜ਼ਿਆਦਾ, ਪੋਲੀਆਂ ਧਰਤੀਆਂ, ਸੁਪਰ ਸੀਡਰ ਕਰਕੇ ਜਦੇ ਪਾਣੀ ਪੀ ਜਾਂਦੀ।
ਪੀ ਜਾਂਦਾ ਖੇਤ। ਹੁਣ ਉਹਦਾ ਜਵੀ ਨੂੰ ਛੱਡਿਆ ਏ।
ਅੱਛਾ।
ਮੈਂ ਜਵੀ ਵੀ ਭਰ ਦਵਾਂ, ਇਹਦੇ ਨਾਲੋਂ ਪਹਿਲਾਂ ਦੀ ਬੀਜੀ ਵੀ ਜਵੀ ਤਾਂ।
ਆਹ ਟਾਈਮ ਵੀ ਕੱਲ ਭੱਜ ਗਈ ਤੇ ਆਈ ਹੁਣ ਦੁਬਾਰਾ ਮੈਂ ਕਹਿੰਦਾ।
ਕੱਲ ਨਹੀਂ ਆਈ ਹੈਗੀ, ਕੱਲ ਫਾਲਟ ਪੈ ਗਿਆ ਤਾਂ।
3:15 ਹੋ ਗਏ।
ਚੱਲ ਕੋਈ ਨਹੀਂ, ਜਿੰਨਾ ਭਰ ਗਿਆ ਉਨਾ ਸਹੀ। ਕਿਆਰੇ ਉਧਰ ਇੱਕ ਕਿਆਰਾ ਭਰ ਗਿਆ, ਇੱਕ ਇਹ ਬਹੁਤ ਆ। ਪਰ ਮੈਨੂੰ ਉਮੀਦ ਆ ਵੀ ਜੇ ਰਹਿ ਗਈ 2 ਘੰਟੇ ਸਾਰਾ ਭਰ ਜਾਣਾ, ਉਹ ਤਾਂ 2 ਘੰਟੇ ਦਾ ਕੰਮ ਆ। ਉੱਥੇ ਦਾ ਸਾਰਾ ਪਾਣੀ ਇੱਕ ਖੇਤ ਚ ਵੱਜਦਾ ਥਾੜ ਥਾੜ।
ਆਉਣ ਵਾਲੇ ਮੂੰਹ ਵੀ ਇੱਕੋ ਚੱਲ ਪੈਣਾ।
ਉੱਥੇ ਤਾਂ ਇੱਕੋ ਮੂੰਹ ਚੱਲਦਾ, ਉਰੇ ਤਾਂ ਐਂ ਤਾਂ ਵੀ ਗੰਨੇ ਚ ਨੂੰ ਚੱਲਦਾ ਜੱਦਾ। ਮੈਂ ਵੀ ਨਹੀਂ ਗਿਆ, ਮੈਂ ਕਿਹੜਾ ਬੰਦ ਕਰੀ ਜਾਊ, 10 ਜਗ੍ਹਾ ਤਾਂ ਖੱਡਾਂ ਏ।
ਬੰਦ ਨਹੀਂ ਹੁੰਦੀਆਂ।
ਉਹ ਜੇ ਕਰ ਖਰੇ ਵਿੱਚ ਤੇ ਕਿਆ ਨਿਕਲਿਆ ਹੁਣ?
ਵਿੱਚ ਨਿਕਲਦਾ ਵੀ ਆ, ਬੰਦੇ ਨਹੀਂ ਹੁੰਦੀ, ਇੱਕ ਬੰਦ ਕਰ ਸਾਲੀ ਦੂਈ ਨਿਕਲ ਆਉਂਦੀ।
ਮੈਂ ਗੰਨਾ ਹੀ ਆ ਤਾਂ ਕਿ ਉਹਨੂੰ ਵੀ ਤਾਂ ਪਾਣੀ ਲਾਉਣਾ ਹੀ ਆ।
ਖੱਡ ਵੀ ਉਰੇ ਤੇ ਪੱਟੀ ਹੋਈ, ਖੇਤ 'ਚ ਜਾ ਕੇ ਨਿਕਲਦੀ ਆ, ਹੁਣ ਉਹਨੂੰ ਕਿਆ ਬੰਦ ਕਰ ਲੂ?
ਉਹ ਤਾਂ ਦੇਖਿਆ ਨਹੀਂ ਤਾਂ ਉਹਦਾ ਕਿਹੜੀ ਮਰਜ਼ੀ ਤਾਂ ਕਿ ਨਹੀਂ ਮੇਰੀ ਗੱਟ। ਮੈਂ ਇੱਕ ਗੱਠਾ ਛੱਡ ਕੇ ਖਾਲ ਪਾਈ ਵੀ ਤੀ ਡੌਲ, ਇੱਕ ਗੱਠੇ ਦੇ ਥੱਲੇ ਨੂੰ ਪਾਣੀ ਨਿਕਲ ਕੇ ਉਹਨਾਂ ਦਾ ਖੇਤ ਗਿੱਲਾ ਹੋ ਗਿਆ।
ਉਹੀ ਗੱਲ ਆ, ਬੰਦਾ ਕਿੰਨਾ ਕੁ ਰੋਕੇ।
ਉਹੀ ਤਾਂ ਚੱਕਰ ਆ।
ਐਤਕੀ ਚੂਹਾ ਹੈ ਉਹ ਜ਼ਿਆਦਾ, ਪਤਾ ਨਹੀਂ ਕਿਆ ਚੱਕਰ ਆ।
ਬਰਸਾਤ ਉੱਕਣਾ ਪਈ ਨਹੀਂ ਆਪਣੇ ਕਿ ਨਹੀਂ। ਉਧਰ ਹੜ੍ਹ ਆ ਗਏ, ਆਪਣੇ ਕਿ ਨਹੀਂ ਮੀਂਹ ਨਹੀਂ ਪਿਆ ਅੱਜ ਕੱਲ। ਹੁਣ ਟੋਈ ਆਈ ਹੈ ਤੇਰੇ ਸਾਹਮਣੇ ਨਹੀਂ, ਸਾਰੇ ਖੇਤਾਂ 'ਚ ਪਾਣੀ ਫਿਰ ਜਾਂਦਾ ਆਪਣੇ ਇੱਕ ਵਾਰੀ, ਚਾਹੇ ਇੱਕ ਦਿਨ ਵਾਸਤੇ ਹੀ ਪਾਣੀ ਆਵੇ, ਸਾਰੇ ਖੇਤ ਇੱਕ ਲੈਵਲ ਹੋ ਜਾਂਦੇ ਆ।
ਉਹੀ ਚੀਜ਼ ਦਾ ਫਰਕ ਆ।
ਬਾਕੀ ਬੂਟੇ ਵਾਲੇ ਕੱਲ ਆਏ ਤੇ ਅੱਜ ਆਏ ਨਹੀਂ ਪਤੰਦਰ।
ਹੁਣ ਤੂੰ ਪੈਸੇ ਜ਼ਿਆਦਾ ਮੰਗਣ ਲੱਗ ਗਿਆ ਭਾਈ।
ਲੈ, ਰੇਟ ਵਧ ਗਿਆ ਕਹਿੰਦੇ।
ਆਹੋ, ਫਿਰ ਤੂੰ ਹੁਣ ਵਧਾਉਣਾ ਹੀ ਆ ਤਾਂ।
ਰੇਟ 1200 ਰੁਪਏ ਤਾਂ ਉਹਨੇ ਵੇਚਿਆ ਦੜਾ।
ਆਹੋ, ਫਿਰ ਤਾਂ ਲੱਖ ਰੁਪਇਆ ਹੋਰ ਵਧਾ ਦੇਣਾ ਜਦ ਜਨਵਰੀ ਆਉਣੀ ਆ।
ਲੈ।
ਤੂੰ ਡਿਮਾਂਡ ਵਧਾਈ ਜਾਂਦਾ।
ਵਧਾਉਣਾ ਤਾਂ ਪੈਣਾ ਹੀ ਆ ਹੁਣ, ਜੇ ਪਿੱਛੇ ਤੇ ਵੱਧਦਾ।
ਕਿ 5 ਸਾਲ ਹੋ ਗਏ ਖੜਿਆਂ ਨੂੰ, ਹੁਣ ਤਾਂ ਵਧਾਉਣਾ ਹੀ ਹੈਗਾ।
5 ਸਾਲ ਹੋ ਗਏ।
ਹਾਂ, ਵਿੱਚ ਸਾਲੀ ਕਣਕ ਵੀ ਨਹੀਂ ਹੁੰਦੀ ਹੁਣ ਤੱਕ।
ਬੀਜਿਆ ਹੀ ਨਹੀਂ ਮੇਰਾ, ਉਹ ਬੀਜਤਾ ਸਾਗ ਖਾਣ ਖੂਣ ਨੂੰ। ਆ ਦੇਖ ਲੈ, ਕਣਕ ਤਾਂ ਹੈਗੀ, ਹੁਣ ਪੱਤੇ ਦੇਖ ਲੈ।
ਪੱਤੇ ਵੀ ਗਿਆ, ਇਹਨੇ ਜਾਨੂੰ ਪੱਕਣਾ, ਜਾਨੂੰ ਇਹਨੇ ਅੱਧੀ ਰਹਿ ਜਾਣਾ। ਹੁਣ ਜੈਨ ਲੱਗ ਗਈ ਵੀ ਐ ਜੰਮੀ ਵੀ ਆ।
ਪੱਤੇ ਬਹੁਤ ਨੁਕਸਾਨ ਕਰਦੇ ਆ। ਚੱਲ ਐਂ ਵੀ ਹੁਣ ਝੜ ਗਏ।
ਬਹੁਤ ਫਰਕ ਪੈ ਗਿਆ ਹੁਣ।
ਅਸਲ 'ਚ ਅਗੇਤੀ ਚਾਹੀਦੀ ਬੂਟਿਆਂ 'ਚ। ਬਾਅਦ ਵਾਲੀ ਨੂੰ ਪੱਤੇ ਦੱਬਦੇ ਜ਼ਿਆਦਾ।
ਇੱਕ ਅਗੇਤੀ ਵੀ ਜੇ ਮੈਂ ਕਹਿੰਦਾ ਇਹ ਦਿਨਾਂ 'ਚ ਚਾਹੀਦੀ ਆ।
ਜੰਮਣ ਲੱਗ ਗਈ। ਆਪਣੀ ਹੁਣ ਜੰਮਦੀ ਹੈ ਕਣਕ।
ਹਾਂ, ਇਹ ਦਿਨਾਂ 'ਚ ਚਾਹੀਦੀ ਆ।
ਉੱਪਰ ਪੱਤਾ ਹੀ ਪੱਤਾ ਗਿਰਿਆ ਪਿਆ।
ਪਿਆ ਗਿਰੀ ਜਾਵੇ, ਹੁਣ ਪੱਤਾ ਵੀ ਨਹੀਂ ਦਿਖਿਆ ਹੁਣ।
ਹਲੇ ਖਾਸਾ ਪੱਤਾ ਹੈ।
ਨਾ ਨਾ, ਕਾਹਨੂੰ, ਆਦਾ ਥੋੜਾ ਹੀ ਆ ਮਿੱਠੂ, ਇੰਨਾ ਕੁ ਪੱਤਾ ਤਾਂ ਕੁਝ ਨਹੀਂ ਕਹਿੰਦਾ ਇਹਨੂੰ। ਇਹ ਤਾਂ ਦਿਨਾਂ 'ਚ ਝਾੜ ਲੈਣਾ। ਜਿਹੜਾ ਪਹਿਲਾਂ ਤਾਂ ਅੱਜ ਦੇ 20 ਦਿਨ ਆ ਦੇ ਲਾ ਹੁਣ ਪੱਤਾ।
ਬਾਅਦ ਤਾਂ ਆਪਾਂ ਨੇ ਵਿੱਚ।
ਆ ਵੀ ਤਾਂ ਦੇਖ ਲੈ ਕਿੰਨਾ ਪਿਆ। ਇਹਦੇ ਗਾਹਾਂ ਤੇ ਦੇਖਣਾ ਸੁਪਰ ਸੀਡਰ ਕਾ ਬੀਜੇ ਕਰਨੇ।
ਉਹ ਸੁਪਰ ਸੀਡਰ ਨਾਲ ਬੀਜੀ ਹੈ।
ਫਿਰ ਲਾਈਨਾਂ ਸੁਪਰ ਸੀਡਰ ਵਾਲੀਆਂ ਰੱਖੋ ਨਾ।
ਫਿਰ ਉਹਦਾ ਫਾਇਦਾ ਕੀ?
ਉਹ ਪੱਤੇ ਵਿੱਚ ਗਿਰੀ ਜਾਂਦੇ, ਜਿਕਣਾ ਤਾਂ ਸਰੋਂ ਬੀਜੀ ਵੀ ਆ।
ਉਹ ਫਿਰ ਇਹ ਯਾਰ ਇੰਨੀ ਨੇੜੇ ਤਾਂ ਲਾਈਨ ਆ, ਉਹਦੇ ਵਿੱਚ ਕਿੱਥੇ ਗਿਰ ਜੂ?
ਫਰਕ ਆ ਉਹਦਾ ਫਿਰ ਵੀ ਥੋੜਾ ਜਿਹਾ, ਚਾ ਵਿੱਚ ਨਹੀਂ ਗਿਰੂਗੇ, ਉਹ ਖੜਾ ਜਿਹਾ ਹੋ ਜਾਂਦਾ ਪੱਤਾ, ਠੀਕ ਆ। ਪਰ ਇੱਕ ਆਏਂ ਆ ਬਈ
ਉਹ ਸੋਹਣੀ ਜੀ ਲੱਗਦੀ ਹੈ ਬਸ ਦੇਖਣ ਨੂੰ।
ਰੇਰੂ ਨਾਲ ਪੈ ਜਾਂਦਾ।
ਹਾਂ।
ਇੱਕ ਲਾਈਨ ਯਾਰ ਉਹ ਹਿਸਾਬ ਕਾ ਬੀਜੋ, ਜਿਹੜੇ ਹਿਸਾਬ ਗੱਲ ਸੁਪਰ ਸੀਡਰ ਆ। ਮੇਰੇ ਹਿਸਾਬ ਗੱਲ 16 ਫੁੱਟ ਪਰ ਲਾਈਨ ਬਹੁਤ ਆ।
ਤੂੰ ਸੁਪਰ ਸੀਡਰ ਤੇ ਕਹਿੰਦਾ, ਮੈਂ ਤਾਂ ਕਹਿੰਦਾ ਦੂਈ ਵੀ ਛਿੱਟੇ ਨਾਲ ਬੀਜੇ, ਜਿਹੜੀ ਆਪਾਂ ਊਂ ਬੀਜਦੇ।
ਨਹੀਂ।
ਨਹੀਂ, ਛਿੱਟੇ ਵਰਗਾ ਸਵਾਦ ਨਹੀਂ, ਬੰਦੇ ਨੂੰ ਆਪਣਾ ਹਿਸਾਬ ਆਉਂਦਾ ਹੱਥ ਦਾ।
ਛਿੱਟੇ ਨਾਲੋਂ ਤਾਂ ਡਰਿਲ ਸਭ ਤੋਂ ਵਧੀਆ।
ਹੁਣ ਬੂਟੇ ਬਹੁਤ ਵਧੀਆ ਜੰਮੀ ਵੀ ਹੈ ਕਣਕ।
ਆ ਵੀ ਬਹੁਤ ਛਿੱਟੇ ਵਾਲੀ ਓ ਐ ਤਾਂ।
ਹਾਂ।
ਪਰ ਡਰਿਲ ਵਾਲੀ ਸਭ ਤੋਂ ਵਧੀਆ।
ਆਹੋ, ਡਰਿਲ ਜਾਂ ਛਿੱਟਾ ਸਭ ਤੋਂ ਵਧੀਆ।
ਹੁਣ ਸੁਪਰ ਸੀਡਰ ਦਾ ਇੱਕ ਐਂ ਵੀ ਪਰਾਲੀ ਦਾ ਹੱਲ ਹੋ ਗਿਆ ਆਪਾਂ ਨੂੰ।
ਹਾਂ।
ਉਹ ਜਿਹੜਾ ਉਹ ਪਰਲਾ ਖੇਤ ਆ, ਉਦਣ ਮੈਂ ਕਣਕ ਬੀਜੀ ਆ ਬਰਸੀਨ ਦੇ ਨਾਲ, ਮੈਂ ਉਦਣ ਉਹ ਵਾਹਤਾ ਦਾ ਸੁਪਰ ਸੀਡਰ ਗੱਲ।
ਹਾਂ, ਹਾਂ।
26 ਤਾਂ ਚੱਲ ਪਰਾਲੀ ਘੱਟ ਤੀ, ਉਹ ਮੈਂ ਦੋ ਵਾਰੀ ਰੌਣੀ ਕਰਕੇ 30 ਵਾਰੀ ਕਣਕ ਬੀਜ ਲਈ, ਦੇਖ ਲੈ, ਦੋ ਵਾਰੀ ਰੌਣੀ ਕਰਤਾ ਮੈਂ ਉਹ।
ਹਾਂ, ਫੇਰ ਹਲੇ ਵੀ ਖੇਤ ਐਂ ਤਾਂ ਨਹੀਂ ਹੈ ਵੀ ਬਹੁਤ ਗਿੱਲਾ, ਪਾਣੀ ਬਹੁਤ ਪੀਂਦਾ ਖੇਤ।
ਪਾਣੀ ਵੀ ਪੀਂਦਾ, ਖੇਤ ਬਣ ਬਹੁਤ ਵਧੀਆ ਗਿਆ। ਉੱਕਣਾ ਜਿਹਦੇ ਕੋਲ ਆਪਣਾ ਸਮਾਨ ਹੈਗਾ ਇਹ ਸੁਪਰ ਸੀਡਰ।
ਇੱਕ ਵਾਰ ਸੁਪਰ ਸੀਡਰ ਫੇਰ ਕੇ ਰੌਣੀ ਕਰਦੇ।
ਹਾਂ, ਰੌਣੀ ਕਰਦੇ ਬਸ, ਮੁੜ ਕੇ ਲੱਭਦਾ ਹੀ ਨਹੀਂ ਕੁਛ।
ਕਿਉਂਕਿ ਆਪਾਂ 10 ਤਰੀਕ ਨੂੰ ਤਾਂ ਵੱਢ ਏ ਲੈਂਦੇ ਅਕਤੂਬਰ ਚ।
ਉਹ ਯਾਰ ਐਤਕੀ ਤਾਂ ਕਣਕਾਂ ਜੀਰੀਓ ਬਹੁਤ ਗੇਤੀਆਂ ਵੱਢ ਹੋ ਗਈਆਂ ਨੇ, ਚਾਹੇ ਦੋ ਵਾਰੀ ਰੌਣੀ ਕਰ ਲਾ।
ਤਾਂ ਵੀ 10 ਕੁ ਨੂੰ ਵੱਢੀ ਹੋਈ।
ਹਾਂ।
ਰੌਣੀ ਕਰਦੇ ਸੁਪਰ ਸੀਡਰ ਫੇਰ ਕੇ, 20 ਦਿਨ ਚ ਤਾਂ ਉਹੀ ਵੱਧ ਜਾਣਾ।
ਆਰਾਮਦਾਰੀ ਗੱਲ, 20 ਦਿਨ ਚ ਤਾਂ ਦੋ ਵਾਰੀ ਰੌਣੀ ਹੋ ਜਾਂਦਾ ਮਿੱਠੂ। ਬਾਕੀ ਚੱਲੀਏ ਦੇਖੀਏ ਉਧਰ ਜਵੀ ਨੂੰ ਪਾਣੀ ਛੱਡਿਆ ਵਾ। ਇਹ ਤਾਂ ਗਿਆ ਭਰ ਆਪੇ, ਹੁਣ ਜਿੱਧਰ ਨੂੰ ਜਾਣਾ ਜਾ, ਤੈਨੂੰ ਖੁੱਲ੍ਹੀ ਛੂਟ ਆ, ਚਾਹੇ ਗੰਨੇ ਕਿਨੀ ਨੂੰ ਜਾ, ਚਾਹੇ ਪੀ ਲਾ ਕੇ।
ਆਇਆ ਵੀ ਆਪਣੇ ਹੀ ਆਲੇ ਦੁਆਲੇ।
ਮੈਂ ਖੇਤ ਆਪਣੇ ਕਰਕੇ ਹੀ ਬਚਾਊਗਾ, ਨਹੀਂ ਤਾਂ ਇੱਥੇ ਰੋਜ਼ ਪੰਚਾਇਤ ਹੋਣੀ ਸੀ।
ਨਹੀਂ, ਐ ਖੜਾ ਹੋਣਾ ਤਾਂ ਤੈਂ ਕਹੀ ਲਈ ਵੀ ਹੱਥ ਹੱਟ ਪੈ ਗਈ ਓਏ।
ਨਹੀਂ ਤਾਂ ਰੋਜ਼ ਪੰਚਾਇਤ ਹੋਣੀ ਸੀ, ਆਪਣੇ ਕਰਕੇ ਹੀ ਆ, ਜਿੱਧਰ ਮਰਜ਼ੀ ਟੁੱਟੀ ਜਾਵੇ।
ਹਾਂ।
ਕੋਈ ਚੱਕਰ ਨਹੀਂ ਹੈਗਾ। ਬੂਟੇ ਸੋਹਣੇ ਹੋ ਗਏ ਇਹ ਵੀ ਚੱਲ।
ਇਹ ਵੀ ਨਾਲ ਪਟਾ ਦੇ।
ਅਗਲੇ ਫਿਰ ਨਾਲ ਪਟਾਤਾ, ਫਿਰ ਤਾਂ ਕੰਮ ਫਤਿਹ ਹੋ ਜੂ ਜੇ ਪੈਸੇ ਮਿਲ ਜਵੇ ਤੇ।
ਨਾ, ਸੋਹਣੇ ਆ ਇਹ, ਮਾੜੇ ਤਾਂ ਨਹੀਂ ਹੈ।
ਹਾਂ, ਨਹੀਂ ਫਿਰ ਅਗਲੇ ਸਾਲ ਤਾਂ ਤਿਆਰੇ ਆ।
ਆਹੋ, ਅਗਲੇ ਸਾਲ ਤਾਂ।
ਅਗਲੇ ਸਾਲ ਆਊਗਾ ਹੀ ਕੁਛ, ਹੋ ਨਹੀਂ ਟਰੈਕਟਰ ਆ ਜੂ। ਉਹ।
ਕਿਆ ਸਾਲਾ ਰੇਟ ਹੀ ਨਾ ਘਟ ਜਾਵੇ ਗਾਂਹ ਨੂੰ, ਨਾਲੇ ਪਟਾ ਦੇ ਪਰਾਂ।
ਲੈ, ਘਟ ਗਿਆ ਤਾਂ ਕਿਆ ਹੋ ਗਿਆ?
ਕਿਆ ਪਤਾ ਹੁੰਦਾ ਸਾਲਾ।
ਉਹ ਕੁਛ ਨਹੀਂ ਹੁੰਦਾ। ਲਓ ਜੀ, ਜਵੀ ਵੀ ਭਰ ਚੱਲੀ ਕਿਆਰਾ, 1 ਘੰਟਾ ਲੱਗਿਆ ਨਹੀਂ, ਅੱਧਾ ਘੰਟਾ ਮਸਾਂ ਲੱਗਿਆ, ਕਿਉਂਕਿ ਪਾਣੀ ਸਾਰਾ ਨੱਕੇ 'ਚ ਪੈ ਰਿਹਾ ਮਾਰੋ ਮਾਰ। ਉਧਰ ਗੰਨੇ 'ਚ ਚੋਣੇ ਕਰਕੇ ਇੰਨਾ ਟਾਈਮ ਲੱਗ ਗਿਆ, ਨਹੀਂ ਇੰਨਾ ਟਾਈਮ ਨਹੀਂ ਤਾਂ ਲੱਗਣਾ। ਭਰ ਗਿਆ ਕਿਆਰਾ ਇਹ, ਬਸ ਉਧਰ ਜਾ ਕੇ ਵੱਢਦੇ ਆ ਹੁਣ ਦੂਏ ਕਿਆਰੇ ਨੂੰ।
ਲਓ ਜੀ, ਲਾਈਟ ਗਈ ਭੱਜ। ਦੋ ਕਿਆਰੇ ਭਰ ਗਏ, ਦੋ ਗਏ ਰਹਿ। ਜੇ ਘੰਟਾ ਰਹਿ ਜਾਂਦੀ ਤਾਂ ਸਾਰੇ ਹੀ ਭਰ ਗਏ ਤੇ। ਚਲੋ, ਕੱਲ੍ਹ ਨੂੰ ਸਹੀ ਆਉਂਗੀ ਉਹ ਹੁਣ। ਜੇ ਆ ਗਈ ਤਾਂ ਹੁਣ ਤਾਂ ਠੀਕ ਆ, ਜੇ ਨਾ ਆਈ ਤਾਂ ਫਿਰ ਕੱਲ੍ਹ ਨੂੰ ਸਹੀ। ਭੱਜ ਗਈ। ਆ ਦੋ ਕਿਆਰੇ ਰਹਿ ਗਏ ਤੇ ਇਹਨਾਂ ਨੂੰ ਛੱਡਣਾ ਤਾਂ ਦੋ ਭਰ ਗਏ ਤੇ। ਚਲੋ, ਕੱਲ੍ਹ ਨੂੰ ਛੱਡ ਦਾਂਗੇ ਹੁਣ ਇਹਨਾਂ ਨੂੰ। ਨੱਕਾ ਖੋਲ੍ਹ ਜੀਏ, 6:30 ਵਜੇ ਤੱਕ ਦਾ ਟਾਈਮ ਆ, ਹਲੇ 4:30 ਹੋਏ ਆ, 4:45। ਜੇ ਆ ਗਈ ਤਾਂ ਠੀਕ ਆ, ਨਹੀਂ ਫਿਰ ਕੱਲ੍ਹ ਨੂੰ ਸਹੀ। ਚਲੋ ਠੀਕ ਆ ਜੀ, ਫਿਰ ਕੱਲ੍ਹ ਨੂੰ ਮਿਲਦੇ ਆ। ਜਦ ਲਈ ਸਤਿ ਸ੍ਰੀ ਅਕਾਲ ਜੀ।